ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਤੀਜਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਬਿਨ ਸਤਿਗੁਰ ਸੁਖ ਕਦੇ ਨ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲ ਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਇਹ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁਲਾ ਸੈਸਾਰਾ। ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣਹਿ, ਮਰ ਜਨਮਹਿ ਵਾਰੋ ਵਾਰਾ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਇ ਨਾ ਕਿਸ ਹੀ ਕੇਰਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਐਥੈ ਬੁਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਏਕ ਨਦਰ ਕਰ ਵੇਖੈ ਸਭ ਉਪਰ, ਜੇਹਾ ਭਾਉ ਤੇਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਘੜੀਆਂ ਨੂੰ ਸਫਲ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਦੀ ਕਿਰਪਾ ਸਦਕਾ ਗੁਰੂ ਕੀ ਸੰਗਤ ਨਸੀਬ ਹੋਈ ਹੈ ਅਤੇ ਪਾਵਨ ਪਵਿੱਤਰ ਮੁਖ ਵਾਕ ਰਾਹੀਂ ਸਤਿਗੁਰੂ ਜੀ ਨੇ ਸਾਨੂੰ ਨਿਵਾਜਿਆ ਹੈ। ਸੋਰਠ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਡੇ ਤੇ ਕਿਰਪਾ ਕਰ ਰਹੇ ਨੇ। ਅੱਜ ਪਾਵਨ ਪਵਿੱਤਰ ਬਚਨ ਮੁਬਾਰਕ ਅੰਗ ਛੇ ਸੌ ਇੱਕ ਅਤੇ ਦੋ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਉਹ ਰਾਜ ਦੱਸਿਆ ਹੈ, ਇੱਕ ਪ੍ਰਕਾਰ ਦਾ ਭੇਦ ਦੱਸਿਆ ਹੈ, ਜਿਹਦੇ ਤੋਂ ਅਸੀਂ ਸ਼ਾਇਦ ਜਾਣਦਿਆਂ ਹੋਇਆਂ ਵੀ ਅਣਜਾਣ ਹਾਂ। ਮਾਲਕ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਹੜਾ ਤੇ ਦਾਇਰੇ ਵਿੱਚ ਰਹੇਗਾ ਉਹਦਾ ਜੀਵਨ ਸੁਖੀ ਰਹੇਗਾ, ਜਿਹੜਾ ਦਾਇਰੇ ਤੋਂ ਬਾਹਰ ਨਿਕਲਿਆ ਫਿਰ ਕੀ ਕੁਛ ਝੱਲਣਾ ਪਏਗਾ ਕੇਵਲ ਤਾਂ ਕੇਵਲ ਉਹੀ ਜਾਣਦਾ ਹੈ, ਜਿਹਨੂੰ ਕਹਿ ਲੋ ਕਿ ਦੁੱਖ ਹੋਣ, ਰੋਗ ਹੋਣ, ਕਸ਼ਟ ਹੋਣ, ਉਹ ਝੱਲਣੇ ਪੈਂਦੇ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ, ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੱਤੇ ਦੇ ਗਲ ਵਿੱਚ ਅਸੀਂ ਰੱਸੀ ਕਿਉਂ ਪਾਉਂਦੇ ਹਾਂ, ਇਸ ਗੱਲ ਦਾ ਸਾਨੂੰ ਪਤਾ ਹੈ ਤੇ ਅਣਜਾਣ ਕੋਈ ਨਹੀਂ ਇਸ ਗੱਲ ਤੋਂ ਕਿ ਹਾਂ ਸਾਨੂੰ ਤੇ ਪਤਾ ਨਹੀਂ ਜੀ ਰੱਸੀ ਕਿਉਂ ਪਾਈ। ਜਿਹਨੂੰ ਅਸੀਂ ਖੁਰਾਕ ਦੇ ਰਹੇ ਹਾਂ, ਜਿਹਨੂੰ ਅਸੀਂ ਪਾਲ ਪੋਸ ਰਹੇ ਹਾਂ, ਉਹਦੇ ਗਲ ਵਿੱਚ ਜੰਜੀਰ ਵੀ ਪਾ ਕੇ ਰੱਖੀ ਹੋਈ ਹੈ। ਉਹਦਾ ਕਾਰਨ ਹੀ ਇਹ ਇਹ ਹੁੰਦਾ ਹੈ ਕਿ ਇਹ ਜਿਹੜਾ ਜੀਅ ਹੈ ਇਹ ਸਾਡੇ ਕੰਟਰੋਲ ਵਿੱਚ ਰਵੇ, ਸਾਡੇ ਦਾਇਰੇ ਵਿੱਚ ਰਵੇ। ਤੇ ਜਿਹੜਾ ਪਾਲਿਆ ਹੋਇਆ ਕਹਿ ਲਓ ਕੂਕਰ ਹੁੰਦਾ ਕੁੱਤਾ, ਉਹਨੂੰ ਵੀ ਇਸ ਗੱਲ ਦਾ ਪਤਾ ਹੁੰਦਾ ਹੈ ਗਲ ਵਿੱਚ ਪਈ ਹੋਈ ਜਿਹੜੀ ਜੰਜੀਰ ਹੈ ਨਾ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਮਾਲਕ ਮੇਰੇ ਸਿਰ ਤੇ ਬੈਠਾ ਹੋਇਆ ਹੈ, ਮੈਂ ਆਜ਼ਾਦ ਨਹੀਂ, ਮੈਨੂੰ ਉਹਦੇ ਦਾਇਰੇ ਵਿੱਚ ਚੱਲਣਾ ਪਏਗਾ। ਭਗਤ ਕਬੀਰ ਜੀ ਨੇ ਬੜੀ ਸੋਹਣੀ ਉਦਾਹਰਣ ਆਪਣੇ ਆਪ ਤੇ ਟੁਕਾ ਕੇ ਸਾਨੂੰ ਦਰਸਾਈ, ਕਿਉਂਕਿ ਜਦੋਂ ਅਸੀਂ ਮਨਮਰਜ਼ੀ ਤੇ ਆ ਜਾਂਦੇ ਹਾਂ, ਆਪਣੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਜਿਉਣ ਦਾ ਇੱਕ ਫੈਸਲਾ ਕਰ ਲੈਂਦੇ ਹਾਂ, ਫਿਰ ਸੁਭਾਵਿਕ ਹੈ ਕਿ ਜ਼ਿੰਦਗੀ ਵਿੱਚ ਦੁੱਖਾਂ ਦਾ ਆਉਣਾ, ਰੋਗਾਂ ਦਾ ਆਉਣਾ, ਕਸ਼ਟਾਂ ਦਾ ਆਉਣਾ ਸੁਭਾਵਿਕ ਹੈ। ਤੇ ਜੇ ਅਸੀਂ ਮਾਲਕ ਦੇ ਦਾਇਰੇ ਵਿੱਚ ਚੱਲਾਂਗੇ, ਨਿਯਮ ਦੇ ਅਧੀਨ ਹੋ ਕੇ ਚੱਲਾਂਗੇ, ਫਿਰ ਜੀਵਨ ਸੁਖੀ ਹੈ। ਫਿਰ ਆਇਆ ਹੋਇਆ ਰੋਗ ਵੀ ਜਿਹੜਾ ਹੈ ਨਾ, ਉਹ ਫਿਰ ਇੰਝ ਪ੍ਰਤੀਤ ਨਹੀਂ ਹੁੰਦਾ, ਇੰਝ ਜਿਹੜਾ ਹੈ ਪ੍ਰਭਾਵ ਨਹੀਂ ਪਾ ਪਾਉਂਦਾ ਸਾਡੇ ਤੇ। ਦੁੱਖ ਤੇ ਸੁੱਖ ਨੂੰ ਅਸੀਂ ਇੱਕ ਸਮਾਨ ਸਮਝ ਲੈਂਦੇ ਹਾਂ। ਭਗਤ ਕਬੀਰ ਜੀ ਦਾ ਬੜਾ ਪਿਆਰਾ ਬਚਨ ਹੈ, ਸ਼ਲੋਕ ਹੈ, ਯਾਦ ਹੈ ਆਪ ਸਭ ਨੂੰ। ਭਗਤ ਜੀ ਕਹਿੰਦੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਮੈਂ ਪਰਮਾਤਮਾ ਦੇ ਦਰ ਦਾ ਕੁੱਤਾ ਹਾਂ ਤੇ ਪਿਆਰ ਦੇ ਨਾਲ ਰੱਬ ਮੈਨੂੰ ਮੋਤੀ ਕਹਿੰਦਾ। ਪਹੁੰਚੀਆਂ ਹੋਈਆਂ ਰੂਹਾਂ ਹੀ ਕਹਿ ਸਕਦੀਆਂ ਇਹ। ਉਹ ਵੀ ਆਪਣੇ ਆਪ ਤੇ ਢੁਕਾ ਕੇ ਸੰਸਾਰ ਨੂੰ ਸੇਧ ਦੇਣ ਵਾਸਤੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹ ਜਾਉ। ਜੇਵਰੀ ਦਾ ਅਰਥ ਹੁੰਦਾ ਰੱਸੀ। ਗਲ ਵਿੱਚ ਮਾਲਕ ਨੇ ਮੇਰੇ ਰੱਸੀ ਪਾਈ ਹੋਈ ਹੈ, ਪਟਾ ਪਾਇਆ ਹੋਇਆ ਹੈ, ਜਿੱਧਰ ਉਹ ਖਿੱਚਦਾ ਹੈ ਮੈਨੂੰ ਉਧਰ ਨੂੰ ਜਾਣਾ ਪੈਂਦਾ, ਇੱਥੇ ਮੇਰੀ ਮਰਜ਼ੀ ਨਹੀਂ ਹੈਗੀ। ਇਸ ਗੱਲ ਨੂੰ ਅਸੀਂ ਸਮਝ ਸਕਦੇ ਹਾਂ, ਜਿਹੜਾ ਅਵਾਰਾ ਕੁੱਤਾ ਹੈ ਉਹਨੂੰ ਡਰ ਵੀ ਬੜਾ ਹੁੰਦਾ ਹੈ, ਉਹ ਖੌਫ ਵਿੱਚ ਆਪਣੀ ਜ਼ਿੰਦਗੀ ਜਿਉਂਦਾ, ਪਤਾ ਨਹੀਂ ਕਿੱਥੋਂ ਕਿਹਨੇ ਆ ਜਾਣਾ। ਕੋਈ ਮਨੁੱਖ ਵੀ ਭਾਵੇਂ ਹੋਵੇ, ਉਹ ਵੀ ਡੰਡਾ ਮਾਰੇਗਾ, ਇੱਟਾਂ ਮਾਰੇਗਾ, ਰੋੜਾ ਮਾਰੇਗਾ। ਕੋਈ ਤਾਕਤਵਰ ਕੁੱਤਾ ਆ ਗਿਆ, ਉਹਨੇ ਵੀ ਰੋਲ ਦੇਣਾ। ਡਰ ਹੈ ਉਹਨੂੰ, ਕਿਉਂਕਿ ਉਹ ਕਿਸੇ ਦੇ ਅਧੀਨ ਨਹੀਂ ਹੈ, ਉਹ ਦਾਇਰੇ ਤੋਂ ਬਾਹਰ ਚੱਲ ਰਿਹਾ।
ਤੇ ਜਿਹੜਾ ਮਾਲਕ ਦੇ ਅਧੀਨ ਹੈ, ਅਸੀਂ ਨਹੀਂ ਚਾਹਾਂਗੇ ਕਿ ਕੋਈ ਸਾਡੇ ਕੁੱਤੇ ਦੇ ਡੰਡਾ ਮਾਰੇ, ਕੋਈ ਰੋੜਾ ਮਾਰੇ, ਕੋਈ ਢੀਮ ਮਾਰੇ। ਇੱਥੋਂ ਤੱਕ ਅਸੀਂ ਕੁਛ ਕਹਿਣ ਵੀ ਨਹੀਂ ਦਿੰਦੇ ਕਿ ਜੇ ਕੋਈ ਕੋਈ ਕਹਿੰਦਾ ਵੀ ਹੈ ਤੇ ਅਸੀਂ ਉਹਨੂੰ ਟੋਕਦੇ ਹਾਂ, ਸਾਡੇ ਕੁੱਤੇ ਨੂੰ ਤੁਸੀਂ ਕਿਉਂ ਇੱਦਾਂ ਕਹਿ ਰਹੇ। ਸਮਝਣ ਦੀ ਗੱਲ ਹੈ। ਭਗਤ ਕਬੀਰ ਜੀ ਕਹਿੰਦੇ, ਇੱਕ ਹੈ ਦਾਇਰੇ ਵਿੱਚ ਚੱਲਣਾ, ਇੱਕ ਦਾਇਰੇ ਤੋਂ ਬਾਹਰ ਹੋ ਕੇ ਚੱਲਣਾ। ਸੁਖੀ ਕਿਹੜਾ ਹੈ ਉਹ ਆਪ ਤੁਸੀਂ ਡਿਸਾਈਡ ਕਰੋ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਵੀ ਇਹੋ ਹੀ ਗੱਲ ਸਮਝਾ ਰਹੇ ਨੇ, ਸੇਮ। ਸੋ ਸਿੱਖ ਸਖਾ ਬੰਧਪ ਹੈ ਭਾਈ, ਉਹ ਸਿੱਖ ਹੈ ਗੁਰੂ ਦਾ, ਉਹ ਮਿੱਤਰ ਹੈ ਗੁਰੂ ਦਾ, ਉਹ ਰਿਸ਼ਤੇਦਾਰ ਹੈ ਗੁਰੂ ਦਾ। ਜੇ ਗੁਰ ਕੇ ਭਾਣੇ ਵਿੱਚ ਆਵੈ, ਭਾਣੇ ਦਾ ਅਰਥ ਹੈ ਰਜਾ ਵਿੱਚ, ਹੁਕਮ ਵਿੱਚ ਚੱਲਣਾ, ਦਾਇਰੇ ਵਿੱਚ ਚੱਲਣਾ, ਕਿ ਜਿਹੜਾ ਹੁਕਮ ਮੇਰੇ ਗੁਰੂ ਦਾ ਹੈ ਮੈਂ ਉਸ ਮੁਤਾਬਕ ਆਪਣੀ ਜ਼ਿੰਦਗੀ ਜਿਉਣੀ। ਤੇ ਜੇ ਮੈਂ ਕਹਾਂ ਨਾ ਜੀ ਮੈਂ ਤੇ ਗੁਰੂ ਦੀ ਨਹੀਂ ਸੁਣਨੀ, ਮੈਂ ਤੇ ਸੁਣਨੀ ਆਪਣੇ ਮਨ ਦੀ, ਉਹ ਮਨ ਮਰਜ਼ੀ ਹੋ ਜਾਂਦੀ ਹੈ। ਤੇ ਮਨ ਮਰਜ਼ੀ ਨਾਲ ਫਿਰ ਬੰਦਾ ਕਿਤੇ ਵੀ ਤੁਰਿਆ ਫਿਰਦਾ, ਜੋ ਕੁਛ ਮਰਜ਼ੀ ਖਾਂਦਾ ਹੈ, ਪੀਂਦਾ ਹੈ, ਕੁਛ ਵੀ ਹੈ, ਕਿਉਂਕਿ ਉਹ ਦਾਇਰੇ ਤੋਂ ਬਾਹਰ ਚੱਲ ਰਿਹਾ। ਫਿਰ ਉਹਨੂੰ ਜੋ ਭੋਗਣਾ ਪੈਂਦਾ ਕੇਵਲ ਉਹੀ ਜਾਣਦਾ। ਉਹ ਜਾਣੇ ਜੇਤੀਆਂ ਮੁਖ ਆਏ, ਉਹੀ ਜਾਏ ਜਾਣੇਗਾ ਕਿੰਨੀਆਂ ਮੂੰਹ ਤੇ ਪੈਂਦੀਆਂ ਉਹਦੇ। ਇਸ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੇ ਤੇ ਰਜਾ ਵਿੱਚ ਚੱਲੇਗਾ, ਹੁਕਮ ਵਿੱਚ ਚੱਲੇਗਾ, ਫਿਰ ਗੁਰੂ ਦਾ ਸਿੱਖ ਵੀ ਹੈ, ਗੁਰੂ ਦਾ ਮਿੱਤਰ ਵੀ ਹੈ, ਗੁਰੂ ਦਾ ਰਿਸ਼ਤੇਦਾਰ ਵੀ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜੇ ਆਪਣੇ ਮੁਤਾਬਕ ਅਸੀਂ ਮਰਜ਼ੀ ਮੁਤਾਬਕ ਚੱਲਾਂਗੇ, ਫਿਰ ਰੱਬ ਗੁਰੂ ਤੋਂ ਵਿਛੜ ਕੇ ਅਸੀਂ ਕੇਵਲ ਤਾਂ ਕੇਵਲ ਚੋਟਾਂ ਹੀ ਖਾਵਾਂਗੇ, ਹੋਰ ਕੁਛ ਨਹੀਂ। ਜ਼ਿੰਦਗੀ ਵਿੱਚ ਹੋਰ ਕੁਛ ਨਹੀਂ ਹੋਏਗਾ। ਪਰ ਸਾਡੀ ਸੋਚ ਇਹ ਹੈ ਕਿ ਸੁੱਖ ਹੀ ਇਹਦੇ ਵਿੱਚ ਹੈ। ਗੁਰੂ ਕ ਗੁਰੂ ਕਹੇਗਾ ਨਸ਼ਾ ਨਾ ਕਰੋ, ਮਨ ਕਹੇਗਾ ਨਹੀਂ ਜੀ ਆਨੰਦ ਹੀ ਇਹਦੇ ਵਿੱਚ। ਗੁਰੂ ਕਹੇਗਾ ਮਾੜੇ ਪਾਸੇ ਨਾ ਸੁਣੇ ਸੁਣੋ, ਮਾੜੀ ਗੱਲ ਨਾ ਸੁਣੋ, ਮਾੜੇ ਪਾਸੇ ਨਾ ਜਾਓ, ਮਾੜਾ ਨਾ ਬੋਲੋ, ਇਤਿਆਦਿਕ ਜਿਹੜਾ ਵਿਸ਼ੇ ਵਿਕਾਰਾਂ ਦੇ ਵੱਲੇ ਰੋਕੇਗਾ, ਤੇ ਮਨ ਕਹੇਗਾ ਨਾ ਮੈਨੂੰ ਸਵਾਦ ਹੀ ਇੱਧਰ ਆਉਂਦਾ। ਹੁਣ ਫਿਰ ਜ਼ਿੰਦਗੀ ਦੁਖਦਾਈ ਬਣੇਗੀ ਕਿ ਸੁਖਦਾਈ ਬਣੇਗੀ, ਉਹ ਸਾਨੂੰ ਖੁਦ ਨੂੰ ਇਸ ਗੱਲ ਦਾ ਪਤਾ ਹੈ ਜੇ ਅਸੀਂ ਵਿਚਾਰ ਕਰੀਏ।
ਇਸ ਕਰਕੇ ਵਿਛੜ ਕੇ ਫਿਰ ਚੋਟਾਂ ਹੀ ਪੈਂਦੀਆਂ, ਹੋਰ ਕੁਛ ਨਹੀਂ, ਮਾਰਾਂ ਹੀ ਪੈਂਦੀਆਂ ਨੇ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਗੁਰੂ ਤੋਂ ਬਿਨਾਂ ਸੁੱਖ ਹੈ ਹੀ ਨਹੀਂ ਜ਼ਿੰਦਗੀ ਵਿੱਚ। ਜਿੱਥੇ ਮਰਜ਼ੀ ਭਟਕ ਲਓ, ਅਖੀਰ ਆਉਣਾ ਇੱਥੇ ਹੀ, ਝੋਲੀ ਇੱਥੇ ਅੱਡਣੀ ਪੈਣੀ ਆ ਕੇ, ਜਿੱਥੇ ਮਰਜ਼ੀ ਘੁੰਮ ਲਓ ਦੁਨੀਆ ਵਿੱਚ ਜਾ ਕੇ। ਗੁਰੂ ਕੋਲ ਸੁੱਖ ਹੈ। ਤੇ ਜੇ ਆਪਾਂ ਕਹੀਏ ਨਹੀਂ ਸੰਸਾਰ ਕੋ ਸੁੱਖ ਹੈ, ਸਤਿਗੁਰੂ ਜੀ ਕਹਿੰਦੇ ਫਿਰ ਫਿਰ ਪਛੋਤਾਵੇ, ਫਿਰ ਤੇ ਪਛਤਾਵਾ ਆਏ ਪੱਲੇ, ਹੋਰ ਕੁਛ ਨਹੀਂ। ਕਿਉਂਕਿ ਅਖੀਰ ਠੇਡੇ ਠੂਡੇ ਖਾ ਕੇ ਤੇ ਬੰਦਾ ਫੇਰ ਜਿਹੜਾ ਹੈ ਗੁਰੂ ਸ਼ਰਨ ਵਿੱਚ ਆਉਂਦਾ ਹੈ, ਪਛਤਾਵਾ ਪੈਂਦਾ ਹੈ, ਮੈਨੂੰ ਇੰਨਾ ਚਿਰ ਹੋ ਗਿਆ ਬਾਹਰ ਭਟਕਦਿਆਂ ਹੋਇਆਂ, ਕੁਛ ਹਾਸਲ ਨਹੀਂ ਹੋਇਆ। ਜੋ ਹਾਸਲ ਹੋਣਾ ਸੀ ਇਹ ਤੇ ਗੁਰੂ ਦਰ ਤੋਂ ਹੋਣਾ ਸੀ, ਜਿਹਦੇ ਦਰ ਤੇ ਮੈਂ ਅੱਜ ਤੱਕ ਆਇਆ ਹੀ ਨਹੀਂ। ਹਰ ਕੇ ਦਾਸ ਸੁਹੇਲੇ ਭਾਈ, ਰੱਬ ਰੱਬੀ ਪਿਆਰੇ ਜਿਹੜੇ ਨੇ ਨਾ, ਪਰਮਾਤਮਾ ਦੇ ਸੇਵਕ, ਉਹ ਸਦਾ ਸੁਖੀ ਰਹਿੰਦੇ ਨੇ। ਜਨਮ ਜਨਮ ਕੇ ਕਿਲਬਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਪਰਮਾਤਮਾ ਕਿਰਪਾ ਐਸੀ ਕਰਦਾ ਹੈ, ਜਨਮਾਂ ਜਨਮਾਂਤਰਾਂ ਦੇ ਜਿਹੜੇ ਪਾਪ ਨੇ ਉਹਨਾਂ ਦੇ ਕੱਟ ਦਿੰਦਾ ਹੈ। ਸੁਖੀ ਇਸੇ ਲਈ ਨੇ, ਆਪਣੇ ਨਾਲ ਉਹ ਆਪ ਮਿਲਾਉਂਦਾ ਹੈ। ਰਹਾਉ ਇਹ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁਲਾ ਸੈਂਸਾਰਾ। ਸਤਿਗੁਰੂ ਜੀ ਕਹਿੰਦੇ ਜੇ ਤੇ ਰਜਾ ਤੋਂ ਪਰੇ ਚੱਲ ਰਹੇ, ਦਾਇਰੇ ਤੋਂ ਬਾਹਰ ਹੋ ਕੇ ਚੱਲ ਰਹੇ, ਤੇ ਫਿਰ ਕੀ ਹੈ, ਫਿਰ ਪਰਿਵਾਰ ਵੀ ਤੇਰਾ ਨਾ ਤੇਰੇ ਵਾਸਤੇ ਬੰਧਨ ਹੈ, ਕੁਛ ਨਹੀਂ ਕਰਨ ਦੇਗਾ ਧਾਰਮਿਕ ਦੁਨੀਆ ਵਿੱਚ ਤੇਰੇ, ਇਹ ਖਲੋਤਾ ਹੋਏਗਾ ਅੱਗੇ ਤੇ। ਤੇ ਜੇ ਦਾਇਰੇ ਵਿੱਚ ਚੱਲ ਰਹੇ ਹੈ, ਪਰਿਵਾਰ ਵੀ ਬਹੁਤ ਸੋਹਣਾ ਹੈ। ਭਾਵ ਕਹਿਣ ਤੋਂ ਕਿ ਦ੍ਰਿਸ਼ਟਮਾਨ ਜੋ ਵੀ ਹੈ ਉਹ ਸਾਡੇ ਵਾਸਤੇ ਬੰਧਨ ਬਣ ਜਾਂਦਾ ਹੈ ਉਦੋਂ ਜਦੋਂ ਅਸੀਂ ਰੱਬ ਗੁਰੂ ਦੀ ਰਜ਼ਾ ਤੋਂ ਬਾਹਰ ਹੋ ਕੇ ਤੁਰਦੇ ਹਾਂ। ਤੇ ਫਿਰ ਕੀ ਹੁੰਦਾ, ਜ਼ਿੰਦਗੀ ਵਿੱਚ ਭਰਮ ਆਉਂਦਾ ਹੈ, ਭੁਲੇਖੇ ਆਉਂਦੇ ਨੇ, ਜਿਸ ਕਾਰਨ ਇਨਸਾਨ ਜਿਹੜਾ ਹੈ ਅਸਲ ਦੇ ਵਿੱਚ ਭਟਕਦਾ ਫਿਰਦਾ ਸੰਸਾਰ ਵਿੱਚ। ਸਭ ਕੁਝ ਹੋਣ ਦੇ ਬਾਵਜੂਦ ਵੀ ਹਰ ਵਕਤ ਬਸ ਸੋਚਾਂ ਹੀ ਸੋਚੀ ਜਾਂਦਾ ਹੈ, ਕੀ ਬਣੇਗਾ ਜੀ, ਹੈ ਸਭ ਕੁਛ ਇਹਦੇ ਕੋਲ, ਕੋਈ ਭੁੱਖਾ ਨਹੀਂ ਰਹਿ ਰਿਹਾ ਹੈ, ਚੰਗੀ ਸੇਜਾ ਤੇ ਸੋ ਰਿਹਾ, ਚੰਗਾ ਖਾ ਰਿਹਾ, ਚੰਗਾ ਪਹਿਨ ਰਿਹਾ ਹੈ, ਸਭ ਕੁਛ ਕਰ ਰਿਹਾ ਹੈ, ਪਰ ਕਾਰਨ ਕੀ ਹੈ? ਚਿੰਤਾਵਾਂ ਇਹਨੂੰ ਜਿਹੜਾ ਹੈ ਖਾਈ ਜਾ ਰਹੀਆਂ ਨੇ। ਹੁਣ ਕਿਹੜੀਆਂ ਕਿਹੜੀਆਂ ਨੇ ਉਹ ਅਸਲ ਦੇ ਵਿੱਚ ਇਹੋ ਹੀ ਜਾਣਦਾ ਹੈ।
ਬਿਨ ਗੁਰ ਬੰਧਨ ਟੂਟੈ ਨਾਹੀ, ਗੁਰਮੁਖ ਮੋਖ ਦੁਆਰਾ। ਗੁਰੂ ਤੋਂ ਬਿਨਾਂ ਇਹ ਬੰਧਨਾਂ ਤੋਂ ਖਲਾਸੀ ਨਹੀਂ ਹੋ ਸਕਦੀ। ਗੁਰੂ ਦੇ ਸਨਮੁਖ ਰਿਹਾਂ ਹੀ ਮੁਕਤੀ ਦਾ ਦਰਵਾਜ਼ਾ ਮਿਲੇਗਾ। ਜਿਉਂਦਿਆਂ ਜੀ ਅਸੀਂ ਮੁਕਤ ਹੋ ਸਕਦੇ ਹਾਂ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਤੋਂ ਉੱਤੇ ਉੱਠ ਜਾਣਾ, ਨਿਰਲੇਪ ਹੋ ਜਾਣਾ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੈ। ਕਰਮ ਤੇ ਕਰਦਾ ਹੈ, ਧਰਮ ਦੇ ਕਰਮ ਬਹੁਤ ਕਰਦਾ ਹੈ, ਪਰ ਉਹ ਕਰਮ ਕਰਨੇ ਕਿੱਦਾਂ ਨੇ, ਕੀ ਕਰਨਾ ਚਾਹੀਦਾ ਹੈ, ਉਸ ਪੱਖ ਤੋਂ ਇਹ ਥੋੜ੍ਹਾ ਅਣਜਾਣ ਹੈ। ਪਾਪ ਦੀ ਕਮਾਈ ਜਿਹੜੀ ਹੈ, ਪੈਸਾ ਧੇਲਾ ਬਹੁਤ ਕਮਾ ਲਿਆ ਤੇ ਫਿਰ ਪੁੰਨ ਕਰਨ ਤੁਰਿਆ, ਉਹਦਾ ਲਾਭ ਕੋਈ ਨਹੀਂ। ਜ਼ਿਆਦਾਤਰ ਇਨਸਾਨ ਇੱਦਾਂ ਹੀ ਕਰਦਾ, ਚੰਗਾ ਕਮਾ ਕੇ ਤੇ ਫਿਰ ਕਹਿੰਦਾ ਚਲੋ ਪੁੰਨ ਕਰ ਦਿਓ ਥੋੜ੍ਹਾ ਜਿਹਾ, ਹੌਲੇ ਹੋ ਜਾਵਾਂਗੇ। ਪਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਇਹ ਹੈ ਕਿ ਭਾਈ ਸੱਚੀ ਸੁੱਚੀ ਕਿਰਤ ਕਰੋ, ਥੋੜ੍ਹੀ ਕਰੋ, ਬਹੁਤੀ ਕਰੋ, ਮਨਾਹੀ ਕੋਈ ਨਹੀਂ, ਭਾਵੇਂ ਦਸ ਹਜ਼ਾਰ ਕਮਾਓ, ਭਾਵੇਂ ਲੱਖ ਕਮਾਓ, ਭਾਵੇਂ ਕਰੋੜਾਂ ਕਮਾਓ, ਪਰ ਉਹਦੇ ਵਿੱਚ ਸੱਚੀ ਸੁੱਚੀ ਸੁਕ੍ਰਿਤ ਹੋਣੀ ਚਾਹੀਦੀ, ਸੱਚੀ ਸੁੱਚੀ ਕਿਰਤ ਹੋਣੀ ਚਾਹੀਦੀ। ਕਰਮ ਤੇ ਕਰ ਰਿਹਾ ਹੈ, ਪਰ ਗੁਰੂ ਕੇ ਉਪਦੇਸ਼ ਨੂੰ ਨਹੀਂ ਪਛਾਣਦਾ ਹੈ, ਗੁਰੂ ਕੇ ਸ਼ਬਦ ਨੂੰ ਨਹੀਂ ਪਛਾਣ ਰਿਹਾ, ਗੁਰੂ ਦੀ ਸਿੱਖਿਆ ਨੂੰ ਨਹੀਂ ਮੰਨ ਰਿਹਾ। ਫਿਰ ਕੀ ਹੁੰਦਾ ਹੈ? ਮਰ ਜਨਮਹਿ ਵਾਰੋ ਵਾਰਾ। ਫਿਰ ਜ਼ਿੰਦਗੀ ਬਸ ਇੱਦਾਂ ਹੀ ਚੱਲਦੀ ਰਹਿੰਦੀ ਹੈ, ਆਵਾਗਮਨ ਦਾ ਚੱਕਰ ਬਣਿਆ ਰਹਿੰਦਾ ਹੈ। ਸੰਸਾਰ ਤੇ ਆਉਂਦਾ ਹੈ, ਮਰਦਾ ਹੈ, ਫਿਰ ਇਸ ਤੋਂ ਜਾਂਦਾ ਹੈ, ਫਿਰ ਆ ਜਾਂਦਾ ਹੈ, ਭਾਵੇਂ ਆਵਾਗਮਨ ਬਣਿਆ ਹੀ ਰਹਿੰਦਾ ਫਿਰ ਮਨੁੱਖ ਦਾ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਈ ਨਾ ਕਿਸ ਹੀ ਕੇਰਾ। ਆਹ ਚੀਜ਼ ਬੜੀ ਸੰਸਾਰ ਦੇ ਵਿੱਚ, ਹਉ ਮੈਂ ਹੀ ਹਾਂ ਜੀ ਸਭ ਕੁਛ, ਮੇਰਾ ਆਹ ਧਨ ਵੀ ਮੇਰਾ, ਆਹ ਵੀ ਮੇਰਾ, ਉਹ ਵੀ ਮੇਰਾ। ਆਹ ਚੀਜ਼ ਬਹੁਤ ਹੈ ਇਸ ਜੀਵ ਦੇ ਵਿੱਚ। ਤੇ ਮਾਲਕ ਜੀ ਕਹਿੰਦੇ ਇਹਦੇ ਵਿੱਚ ਰਚਿਆ ਮਿਚਿਆ ਹੋਇਆ ਹੈ, ਮੈਂ ਹਾਂ, ਮੇਰਾ ਹੈ, ਬਸ ਇਹਦੇ ਇਸ ਉਲਝਣ ਵਿੱਚ ਹੀ ਪਿਆ ਹੋਇਆ ਹੈ। ਤੇ ਸੱਚਾਈ ਤੇ ਇਹ ਹੈ ਕੋਈ ਨਾ ਕਿਸੇ ਹੀ ਕੇਰਾ, ਅੰਤ ਨੂੰ ਜਿਹੜਾ ਕੋਈ ਕਿਸੇ ਦਾ ਸਾਥੀ ਨਹੀਂ ਹੈਗਾ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਅਸੀਂ ਵੇਖਿਆ ਜਦੋਂ ਜਾਂਦਾ ਇਨਸਾਨ, ਅਸੀਂ ਵੇਖਿਆ ਨਾ ਘਰ ਲੈ ਕੇ ਗਿਆ, ਨਾ ਪਰਿਵਾਰ ਲੈ ਕੇ ਗਿਆ, ਨਾ ਬੈਂਕ ਬੈਲੈਂਸ ਹੀ ਲੈ ਕੇ ਗਿਆ, ਚਾਰ ਮੋਢਿਆਂ ਤੇ ਇੱਦਾਂ ਹੀ ਗਿਆ ਅਗਲਾ। ਅਸੀਂ ਸਭ ਵੇਖਿਆ। ਤੇ ਮਾਲਕ ਤੇ ਕੇਵਲ ਹਲੂਣਾ ਹੀ ਦਿੰਦੇ ਨੇ ਕਿ ਤੂੰ ਤੇ ਸਭ ਕੁਛ ਵੇਖ ਹੀ ਚੁੱਕਾ ਇਸ ਸੰਸਾਰ ਦੇ ਵਿੱਚ, ਤੇ ਵੇਖ ਰਿਹਾ ਅੱਗੇ ਵੀ ਥੋੜ੍ਹਾ ਵੇਖੇਂਗਾ।
ਕੋਈ ਨਾ ਕਿਸ ਹੀ ਕੇਰਾ, ਕੋਈ ਕਿਸੇ ਦਾ ਸਾਥੀ ਨਹੀਂ ਬਣਦਾ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰੂ ਦੇ ਰਾਹੀਂ ਆਪਣੇ ਨਿਜ ਸਰੂਪ ਦੇ ਵਿੱਚ ਟਿਕ ਜਾ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਪਹਿਲਾਂ ਅਸੀਂ ਆਪਣੇ ਆਪ ਨੂੰ ਵਸਾਈਏ ਆਪਣੇ ਅੰਦਰ, ਫਿਰ ਰੱਬ ਨੂੰ, ਗੁਰੂ ਨੂੰ ਵਸਾ ਸਕਦੇ ਹਾਂ। ਸਾਡੇ ਹਿਰਦੇ ਵਿੱਚ ਕੀ ਕੁਛ ਵਸਿਆ ਹੋਇਆ ਹੈ ਸਾਡੇ ਤੋਂ ਤੇ ਰੱਬ ਤੋਂ ਬਗੈਰ। ਨਾ ਮੈਂ ਘਰੇ ਹੈਗਾ ਤੇ ਨਾ ਮੇਰਾ ਰੱਬ ਹੀ ਘਰੇ, ਹੋਰ ਪਤਾ ਨਹੀਂ ਕੀ ਕੁਛ ਅੰਦਰ ਹੈ ਵਸਿਆ ਹੋਇਆ ਹੈ। ਇਸੇ ਕਰਕੇ ਮਾਲਕ ਨੇ ਬਚਨ ਕਹੇ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ। ਉਹ ਦੁੱਖਾਂ ਰੋਗਾਂ ਨੇ ਡੇਰੇ ਲਾਏ ਹੋਏ, ਵਸੇ ਹੋਏ ਨੇ ਅਗਲੇ, ਆਨੰਦ ਲੈ ਰਹੇ ਨੇ, ਕਿਉਂਕਿ ਮੇਰੀ ਵਸੋਂ ਨਹੀਂ ਹੈਗੀ, ਰੱਬ ਦੀ ਵਸੋਂ ਨਹੀਂ ਹੈ। ਇਸ ਕਰਕੇ ਤੀਸਰੇ ਪਾਤਸ਼ਾਹ ਜੀ ਕਹਿੰਦੇ, ਗੁਰੂ ਦੇ ਰਾਹੀਂ ਨਿਜ ਸਰੂਪ ਨੂੰ ਪਛਾਣ। ਰੱਬੀ ਮਹਿਲ ਨੂੰ ਜੇਕਰ ਸੱਚੀ ਦਰਗਾਹ ਨੂੰ ਪਾਉਣਾ ਹੈ, ਗੁਣ ਗਾ ਰੱਬ ਦੇ, ਫਿਰ ਨਿਜ ਘਰ ਦੇ ਵਿੱਚ ਤੇਰਾ ਬਸੇਰਾ ਹੋ ਜਾਏਗਾ, ਵਾਸਾ ਹੋ ਜਾਏਗਾ। ਐਥੈ ਬੂਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਜਿਹੜਾ ਅਸਲ ਦੇ ਵਿੱਚ ਇਸ ਸੰਸਾਰ ਤੇ ਗੁਰੂ ਦੀ ਸਮਝ ਲੈ ਲੈਂਦਾ ਹੈ, ਜਿਹਨੂੰ ਸਮਝ ਆ ਜਾਂਦੀ ਹੈ ਕਿ ਗੱਲ ਤੇ ਸੱਚੀ ਹੈ, ਕੋਈ ਕਿਸੇ ਦਾ ਨਹੀਂ ਹੈਗਾ। ਆਏ ਆ ਇੱਥੇ ਸੰਸਾਰ ਤੇ ਸ਼ੁਭ ਕਰਮ ਕਮਾਉਣ ਵਾਸਤੇ, ਜੇ ਕਮਾਵਾਂਗੇ ਤੇ ਸੱਚੀ ਦਰਗਾਹ ਵਿੱਚ ਕੁਛ ਮਿਲ ਜਾਏਗਾ ਸਾਨੂੰ, ਨਹੀਂ ਤੇ ਫੇਰ ਆਵਾਗਮਨ ਦਾ ਚੱਕਰ ਹੀ ਹੈ। ਇਸ ਕਰਕੇ ਮਾਲਕ ਕਹਿੰਦੇ, ਜੋ ਸਮਝਦਾ ਹੈ ਇਸ ਗੱਲ ਨੂੰ, ਉਹੀ ਆਪਣੇ ਆਪ ਨੂੰ ਪਛਾਣਦਾ ਹੈ। ਮੈਂ ਕੀ ਹਾਂ, ਮੈਂ ਮੈਂ ਨਹੀਂ, ਮੈਂ ਕੀ ਹਾਂ, ਤੇ ਉਹਦਾ ਹੀ ਫਿਰ ਰੱਬ ਬਣ ਜਾਂਦਾ ਹੈ। ਭਾਵ ਕਹਿਣ ਤੋਂ ਕਿ ਪਰਮਾਤਮਾ ਫਿਰ ਉਹਨੂੰ ਆਪਣੇ ਆਪ ਦੇ ਵਿੱਚ ਸਮਾ ਲੈਂਦਾ ਹੈ ਜਿਹੜਾ ਆਪਣੇ ਆਪ ਨੂੰ ਪਛਾਣ ਲਵੇ। ਅਖੀਰ ਵਿੱਚ ਮਾਲਕ ਕਹਿੰਦੇ, ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਗੁਰੂ ਤੇ ਹਮੇਸ਼ਾ ਦਇਆ ਦੇ ਘਰ ਵਿੱਚ ਹੈ, ਪਰ ਸਾਡੇ ਭਾਗ ਨਹੀਂ ਜਾਗਦੇ। ਜਿਨ੍ਹਾਂ ਦੇ ਜਾਗੇ ਬਹੁਤ ਚੰਗੀ ਗੱਲ ਹੈ, ਤੇ ਜਿਨ੍ਹਾਂ ਦੇ ਨਹੀਂ ਜਾਗੇ ਅਜੇ, ਉਹ ਤਰਲਾ ਲਈਏ ਮਾਲਕ ਦੇ ਚਰਨਾਂ ਵਿੱਚ ਕਿ ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਾਡੇ ਵੀ ਭਾਗ ਜਾਗ ਜਾਣ ਕਿਤੇ, ਅਸੀਂ ਵੀ ਤੁਹਾਡੇ ਸਾਖਸ਼ਾਤ ਦੀਦਾਰ ਕਰ ਲਈਏ। ਗੁਰੂ ਤੇ ਹਮੇਸ਼ਾ ਦਇਆ ਦੇ ਘਰ ਵਿੱਚ, ਹਮੇਸ਼ਾ ਜਦੋਂ ਆਓ।
ਵਿਣ ਭਾਗਾਂ ਕਿਆ ਪਾਈਐ, ਭਾਗਾਂ ਤੋਂ ਬਿਨਾਂ ਨਹੀਂ ਕੁਛ ਮਿਲਦਾ। ਭਾਗ ਜਗਾਉਣੇ ਪੈਣਗੇ ਗੁਰੂ ਰਾਹੀਂ, ਰੱਬ ਰਾਹੀਂ। ਏਕ ਨਦਰ ਕਰ ਵੇਖੈ ਸਭ ਉਪਰ। ਗੁਰੂ ਦੀ ਨਜ਼ਰ ਸਾਰਿਆਂ ਤੇ ਇੱਕੋ ਜਿਹੀ। ਹੁਣ ਜਿੰਨੇ ਆਪ ਬੈਠੇ ਹੋ, ਇਹ ਉਪਦੇਸ਼ ਇਹ ਨਹੀਂ ਹੈ ਕਿ ਮੈਂ ਇੱਕ ਨੂੰ ਸੁਣਾ ਰਿਹਾ, ਇਹ ਉਪਦੇਸ਼ ਸਾਰਿਆਂ ਨੂੰ। ਇਹਦਾ ਭਾਵ ਇਹ ਹੋਇਆ ਗੁਰੂ ਅਮਰਦਾਸ ਸਾਹਿਬ ਜੀ ਦੀ ਨਜ਼ਰ ਸਾਰਿਆਂ ਤੇ ਇੱਕੋ ਜਿਹੀ ਪੈ ਰਹੀ ਹੈ, ਸਾਰੇ ਸੁਣ ਰਹੇ ਨੇ, ਤੇ ਜਿਹੜਾ ਕਮਾ ਲਏਗਾ ਉਧਾਰ ਹੈ ਉਹਦਾ। ਮਾਲਕ ਕਹਿੰਦੇ ਏਕ ਨਦਰ ਕਰ ਵੇਖੈ ਸਭ ਉੱਪਰ, ਜੇਹਾ ਭਾਉ ਤੇਹਾ ਫਲ ਪਾਈਐ। ਗੁਰੂ ਪ੍ਰਤੀ ਜਿਨ੍ਹਾਂ ਦਾ ਪਿਆਰ ਜਿਹੋ ਜਿਹਾ ਹੋਏਗਾ ਉਹਨਾਂ ਨੂੰ ਉਹੋ ਜਿਹਾ ਫਲ ਮਿਲ ਜਾਂਦਾ ਹੈ। ਇਸ ਕਰਕੇ ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਜਿਨ੍ਹਾਂ ਦੇ ਹਿਰਦੇ ਵਿੱਚ ਫਿਰ ਨਾਮ ਦਾ ਵਾਸਾ ਹੋ ਜਾਂਦਾ ਹੈ, ਮਨ ਵਿੱਚ ਹਿਰਦੇ ਵਿੱਚ ਜਿਨ੍ਹਾਂ ਦਾ ਨਾਮ ਦਾ ਨਿਵਾਸਾ ਹੋ ਗਿਆ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਵਸਾ ਲਿਆ, ਉਹ ਫਿਰ ਆਪਣੇ ਆਪ ਨੂੰ ਗਵਾ ਲੈਂਦੇ ਨੇ। ਭਾਵ ਫਿਰ ਉਹਨਾਂ ਦੀ ਹੋਂਦ ਜਿਹੜੀ ਮੈਂ ਮੇਰੀ ਸੀ ਨਾ, ਮੈਂ ਜਾਂ ਮੇਰਾ, ਇਹ ਸਾਰਾ ਕੁਝ ਫਿਰ ਨਾਸ਼ ਹੋ ਜਾਂਦਾ ਹੈ। ਫਿਰ ਕੇਵਲ ਤਾਂ ਕੇਵਲ ਇੱਕੋ ਹੀ ਧੁਨ ਉੱਠਦੀ ਹੈ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।